ਵਕਤ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਜਲਾਲਾਬਾਦ ਹਲਕੇ ਦੇ ਪੈਂਦੇ ਪਿੰਡ ਪ੍ਰਭਾਤ ਸਿੰਘ ਵਾਲਾ ਉਤਾੜ ਤੋਂ ਸਾਂਝਾ ਕਰ ਰਹੇ ਹਾਂ, ਜਿੱਥੇ ਅੱਜ OBC ਸੈੱਲ ਦੇ ਚੇਅਰਮੈਨ ਰਾਜ ਬਖਸ਼ ਕੰਬੋਜ ਜੀ ਪਹੁੰਚੇ। ਦੱਸ ਦਈਏ ਕਿ ਲੋਕਾਂ ਦੇ ਵਿੱਚ ਵਿਚਰ ਰਹੇ ਆ, ਹੜ੍ਹ ਪ੍ਰਭਾਵਿਤ ਲੋਕਾਂ ਦੇ ਨਾਲ ਮੁਲਾਕਾਤ ਕਰ ਰਹੇ ਆ। ਉੱਥੇ ਹੀ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਜਿਨ੍ਹਾਂ ਦੀਆਂ ਫਸਲਾਂ ਮਾਰੀਆਂ ਗਈਆਂ ਸੀ, ਪਸ਼ੂਆਂ ਦੇ ਲਈ ਚਾਰਾ ਮਾਰਿਆ ਗਿਆ ਸੀ, ਉਹਨਾਂ ਲੋਕਾਂ ਦੇ ਲਈ ਅੱਜ ਫੀਡ ਦੇ ਨਾਲ ਭਰੀ ਹੋਈ ਟਰਾਲੀ ਭਰ ਕੇ ਪਿੰਡ ਪ੍ਰਭਾਤ ਸਿੰਘ ਵਾਲਾ ਉਤਾੜ ਵਿਖੇ ਪਹੁੰਚਿਆ, ਜਿੱਥੇ ਉਹਨਾਂ ਦੀ ਟੀਮ ਦੇ ਵੱਲੋਂ ਪਿੰਡ ਦੇ ਵਿੱਚ ਪੂਰੀ ਪਹਿਚਾਣ ਕਰਕੇ ਪਰਚੀਆਂ ਕੱਟੀਆਂ ਗਈਆਂ ਨੇ ਕਿ ਜਿਨ੍ਹਾਂ ਲੋਕਾਂ ਦੇ ਪਸ਼ੂ ਫੀਡ ਤੋਂ ਵਾਂਝੇ ਹਨ, ਫੀਡ ਨਹੀਂ ਮਿਲੀ ਜਿਨ੍ਹਾਂ ਲੋਕਾਂ ਨੂੰ, ਉਹਨਾਂ ਦੇ ਲਈ ਫੀਡ ਲੈ ਕੇ ਪਹੁੰਚਿਆ। ਬਾਕੀ ਕੀ ਕੁਝ ਕਿਹਾ ਪਿੰਡ ਵਾਸੀਆਂ ਤੇ ਚੇਅਰਮੈਨ ਨੇ, ਆਓ ਸੁਣਦੇ ਹਾਂ।
ਜਿਨ੍ਹਾਂ ਵਿਚਾਰਿਆਂ ਦਾ ਪੰਜ ਕਿੱਲੇ, ਸੱਤ ਕਿੱਲੇ, ਦਸ ਕਿੱਲੇ ਝੋਨਾ ਸੀ, ਡੁੱਬ ਗਿਆ, ਉਹ ਬਹੁਤ ਮੁਸ਼ਕਲ 'ਚ ਨੇ, ਤੇ ਜਿਨ੍ਹਾਂ ਦਾ ਪੱਠੇ ਡੱਕੇ ਡੁੱਬ ਗਏ, ਉਹ ਉਦੋਂ ਵੀ ਜ਼ਿਆਦਾ ਮੁਸ਼ਕਲ 'ਚ ਨੇ। ਜਿਨ੍ਹਾਂ ਨੇ ਪਸ਼ੂ ਦੋ ਦੋ ਚਾਰ ਚਾਰ ਰੱਖੇ ਹੋਏ ਨੇ, ਉਹ ਸਾਂਭਣੇ ਬਹੁਤ ਔਖੇ ਹੋ ਜਾਂਦੇ ਆ। ਪਹਿਲਾਂ ਵੀ ਮੈਂ ਆਇਆ ਸੀ, ਜਿੰਨਾ ਕੁ ਕਰ ਸਕਦੇ ਸੀ ਕੀਤਾ। ਹੁਣ ਵੀ ਪਸ਼ੂਆਂ ਦੇ ਵਾਸਤੇ ਫੀਡ ਲੈ ਕੇ ਆਏ ਆ। ਔਰ ਮੇਰੀ ਇੱਕ ਬੇਨਤੀ ਇਹ ਹੈ ਵੀ ਆਪਾਂ ਪਿਆਰ ਤੇ ਮੁਹੱਬਤ ਦੇ ਨਾਲ, ਮੈਂ ਕਈ ਵਾਰੀ ਕਹਿੰਦਾ ਪਿੰਡਾਂ 'ਚ ਰੌਲਾ ਪਾ ਦਿੰਦੇ ਆ ਉਹ, ਜਿਨ੍ਹਾਂ ਦਾ ਨਹੀਂ ਡੁੱਬਿਆ, ਜਦੋਂ ਉਹ ਲੈਣ ਲੱਗਦੇ ਆ ਦੂਜੇ ਰੌਲਾ ਪਾ ਦਿੰਦੇ ਆ, ਤੇ ਜਿਹਦਾ ਨਹੀਂ ਡੁੱਬਿਆ ਉਹਨੂੰ ਰੱਬ ਦਾ ਸ਼ੁਕਰਗੁਜ਼ਾਰ ਕਰਨਾ ਚਾਹੀਦਾ। ਤੇ ਆਪਾਂ ਨੂੰ ਇਹਦੇ ਨਾਲ ਕੋਈ ਥੋੜਾ ਬੰਦੇ ਨੇ ਰੱਜ ਜਾਣਾ, ਇਹ ਤਾਂ ਇੱਕ ਛੋਟੀ ਜੀ ਮਦਦ ਹੁੰਦੀ ਹੈ। ਤੇ ਜਿਨ੍ਹਾਂ ਜਿਨ੍ਹਾਂ ਦਾ ਡੁੱਬਿਆ ਉਹ ਦੋ, ਜਿਨ੍ਹਾਂ ਦੀ ਫੇਰ ਲੋੜ ਹੈ, ਆਪਾਂ ਕਣਕ ਬੀਜਣ ਤੱਕ ਤੁਹਾਡੇ ਨਾਲ ਵਾਅਦਾ ਕੀਤਾ ਸੀ, ਨਾਲ ਖੜੇ ਆ। ਅਗਾਂਹ ਵੀ ਆਪਾਂ ਝੋਨੇ ਵੱਢਣ ਤੋਂ ਬਾਅਦ ਫੇਰ ਮੈਂ ਵੀ ਆਉਂਗਾ, ਤੁਹਾਡੇ ਨਾਲ ਮਿਲਾਂਗੇ, ਕੀ ਕੀ ਦੁੱਖ ਤਕਲੀਫ ਹੈਗੀ ਹੈ ਉਹ ਵੀ ਆਪਾਂ ਸਾਰੇ ਭਰਾਵਾਂ ਦੀ ਵੰਡਾਂਗੇ। ਇਹ ਮੇਰਾ ਆਪਦਾ ਪਿੰਡ ਹੈ, ਤੁਸੀਂ ਮੇਰੇ ਆਪਦੇ ਭਰਾ ਹੋ, ਮੇਰੀਆਂ ਭੈਣਾਂ ਖੜੀਆਂ, ਮੇਰੇ ਤੁਸੀਂ ਆਪਦੇ ਪਰਿਵਾਰ ਦੇ ਮੈਂਬਰ ਹੋ। ਆਪਾਂ ਸਾਰਿਆਂ ਨਾਲ ਪਰਿਵਾਰਕ ਤੌਰ ਤੇ ਰਲ ਕੇ ਚੱਲਣਾ, ਤੁਹਾਡੇ ਨਾਲ ਮੇਰਾ ਪਰਿਵਾਰਕ ਰਿਸ਼ਤਾ ਹੈ। ਤੇ ਮੈਂ ਕੋਈ ਇੱਥੇ ਐਜ ਜਦੋਂ ਮੈਂ ਪ੍ਰਭਾਤ ਸਿੰਘ ਵਾਲੇ ਆਉਣਾ, ਮੈਂ ਕੋਈ ਪੋਲੀਟੀਕਲ ਲੀਡਰ ਬਣ ਕੇ ਨਹੀਂ ਆਉਂਦਾ ਇੱਥੇ, ਤਾਂ ਮੈਂ ਆਪਦੇ ਪਿੰਡ ਦਾ ਨਾਗਰਿਕ ਬਣ ਕੇ ਆਉਣਾ ਵੀ ਇੱਥੇ ਮੇਰਾ ਪਿੰਡ ਹੈ, ਮੇਰੇ ਭਰਾ ਨੇ। ਜਿੱਥੇ ਬੰਦੇ ਦੀ ਜ਼ਮੀਨ ਜਾਇਦਾਦ ਹੋਵੇ, ਜਿੱਥੋਂ ਜਿਸ ਮਿੱਟੀ ਤੋਂ ਰੋਟੀ ਖਾਂਦਾ ਹੋਵੇ ਬੰਦਾ, ਉਹ ਸਾਰੇ ਉੱਥੇ ਫਿਰ ਰਿਸ਼ਤਾ ਬੰਦੇ ਦਾ ਖੂਨ ਦਾ ਰਿਸ਼ਤੇ ਵਰਗਾ ਰਿਸ਼ਤਾ ਬਣਦਾ। ਸੋ ਮੇਰਾ ਆਪਦਾ ਪਿੰਡ ਹੈ, ਮੈਂ ਬਿਲਕੁਲ ਨਾਲ ਖੜਾ, ਇਹ ਵੰਡ ਕੇ ਜਾਵਾਂਗੇ। ਫਿਰ ਜਦੋਂ ਆਪਾਂ ਕਣਕ ਬੀਜਣੀ ਹੈ, ਉਦੋਂ ਵੀ ਆਪਾਂ ਜਿਨ੍ਹਾਂ ਦਾ ਵਿਚਾਰਿਆਂ ਦਾ ਝੋਨਾ ਡੁੱਬ ਗਿਆ ਸਾਰਾ, ਉਹਨਾਂ ਦੀ ਮਦਦ ਕਣਕ ਬਿਜਾਈ ਵਿੱਚ ਵੀ ਕਰਾਂਗੇ। ਇਹ ਤੁਹਾਡੇ ਨਾਲ ਮੇਰਾ ਵਾਅਦਾ ਹੈ। ਤੁਹਾਡੇ ਨਾਲ ਕੀਤਾ ਸੀ ਵੀ ਜਦ ਤੱਕ ਕਣਕ ਤੱਕ ਨਹੀਂ ਪੈਰਾਂ ਤੇ ਖੜਦੇ ਲੋਕ, ਅਸੀਂ ਟਾਈਮ ਟੂ ਟਾਈਮ ਆਉਂਦੇ ਰਹਾਂਗੇ। ਇਹ ਨਹੀਂ ਵੀ ਹੜ੍ਹ ਆਇਆ ਦੋ ਦਿਨ ਆਏ ਤੇ ਉਦੋਂ ਬਾਅਦ ਨਹੀਂ, ਪੂਰਾ ਨਾਲ ਖੜਾਂਗੇ ਤੁਹਾਡੇ, ਡਟ ਕੇ ਖੜਾਂਗੇ। ਦੋ ਮਹੀਨੇ ਆਪਾਂ ਤਿੰਨ ਮਹੀਨੇ ਕਣਕ ਬਿਜਾਈ ਤੱਕ ਪੂਰੇ ਖੜੇ ਆ ਨਾਲ। ਤੋਂ ਅੱਜ ਸਾਰੇ ਜਣੇ ਆਜੋ ਸਰਜੀਤ ਜੀ, ਅੱਜ ਸਾਰੇ ਜਣਿਆਂ ਨੂੰ ਮੇਰੀ ਇਹੀ ਬੇਨਤੀ ਹੈ ਵੀ ਆਪਾਂ ਪਿਆਰ ਮੁਹੱਬਤ ਨਾਲ ਲਿਆ, ਜੇ ਕੋਈ ਰਹਿ ਵੀ ਜਾਏਗਾ ਇੱਕ ਦੋ ਬੰਦੇ ਤੇ ਮੈਂ ਹੋਰ ਲਿਆ ਕੇ ਦੇ ਦੂੰਗਾ। ਰੌਲਾ ਨਹੀਂ ਪਾਣਾ, ਲੜਾਈ ਨਹੀਂ ਪਾਣੀ, ਬਸ ਇਹ ਧਿਆਨ ਰੱਖਣਾ। ਬਹੁਤ ਬਹੁਤ ਮਿਹਰਬਾਨੀ ਸਾਰਿਆਂ ਦੀ।
ਸਾਰੇ ਜਾਣਦੇ ਜੇ, ਕੋਈ ਭੁੱਲ ਤਾਂ ਹੈ ਨਹੀਂ ਕਿਸੇ ਪਿੰਡ ਨੂੰ। ਆਪਦੇ ਕੋਲੋਂ ਫੀਡ ਆਪਣੇ ਪਿੰਡ ਵੰਡਣ ਆਏ ਨੇ। ਸੌ ਗੱਟਾ ਆਪਾਂ ਲਿਆਂਦਾ ਪਿੰਡ ਉਤਾੜ ਵਾਸਤੇ।
ਅਠਾਹਠ ਵਾਲਿਆਂ ਨੂੰ ਬੇਨਤੀ ਹੈ, ਉਹ ਬਿਲਕੁਲ ਨਾ ਆਉਣ। ਅਠਾਹਠ ਸਵੇਰੇ ਸੌ ਗੱਟਾ ਪਹੁੰਚ ਜਾਏਗਾ।
ਅਠਾਹਠ ਦਾ ਕੱਲ ਵੰਡਾਂਗੇ।
ਕੱਲ੍ਹ ਵੰਡਾਂਗੇ। ਉਹ ਉਤਾੜ ਵਾਲੇ ਆਵਣ, ਜਿਨ੍ਹਾਂ ਦੀ ਜ਼ਮੀਨ ਵਿਚਾਰਿਆਂ ਦੀ ਦਰਿਆ ਵਿੱਚ ਡੋਬਾ ਹੋਇਆ ਹੈ, ਜਿਨ੍ਹਾਂ ਕੋਲ ਪਸ਼ੂ ਹੈਗੇ ਨੇ ਉਹ ਲੈਣ ਫੀਡ, ਜਿਨ੍ਹਾਂ ਕੋਲ ਪਸ਼ੂ ਨਹੀਂ ਹੈਗੇ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਫੀਡ ਆਈ ਹੈ, ਜੇ ਹੋਰ ਕੋਈ ਮਦਦ ਲੈ ਕੇ ਆਏ, ਖੰਡ, ਘਿਓ, ਹਲਦੀ, ਲੂਣ, ਮਿਰਚ, ਮਸਾਲਾ, ਉਹ ਜ਼ਰੂਰ ਮਿਲੇਗਾ ਜਿਨ੍ਹਾਂ ਫਸਲ ਡੁੱਬਿਆ ਹੈ। ਇਹ ਫੀਡ ਹੈ ਪਸ਼ੂਆਂ ਵਾਸਤੇ ਤੇ ਪਸ਼ੂ ਹੀ ਖਾਣ। ਇਹ ਕਈ ਕਰਾਂ ਦੇ ਫਸਲ ਡੁੱਬੀ ਜ਼ਰੂਰ ਹੈ, ਲੇਕਿਨ ਉਹਨਾਂ ਦੇ ਪਸ਼ੂ ਵੀ ਨਹੀਂ ਹੈਗੇ, ਤੇ ਆਪਾਂ ਐਵੇਂ ਗਲਤ ਕੰਮ ਨਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ। ਬਾਕੀ ਇਹਦਾ welcome, ਜੀ ਆਇਆਂ ਨੂੰ, ਬਹੁਤ ਬਹੁਤ ਮੁਬਾਰਕਾਂ, ਐਵੇਂ ਹੀ ਚੱਲਦੇ ਰਹਿਣ।
ਆ ਜਾ ਉੱਪਰ ਆ ਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਰ, ਤੁਹਾਡੇ ਪਿੰਡ ਅੱਜ ਰਾਜਬਖਸ਼ ਜੀ ਪਹੁੰਚੇ ਆ ਪਸ਼ੂਆਂ ਦੇ ਲਈ ਫੀਡ ਲੈ ਕੇ, ਕੀ ਕਹਿਣਾ ਚਾਹੋ?
ਠੀਕ ਆ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਅੱਗੇ ਜਿੰਨੇ ਵਾਰੀ ਤਿੰਨ ਕਿੱਲੇ ਡੁੱਬੀ ਹੈ ਜ਼ਮੀਨ, ਤਿੰਨੇ ਕਿੱਲੇ ਤਹਿਸ ਨਹਿਸ ਹੋ ਗਈ ਹੈ, ਕਿੱਧਰੋਂ ਨਹੀਂ ਫੀਡ ਮਿਲੀ, ਨਾ ਸਰਪੰਚ ਵੱਲੋਂ, ਨਾ ਮੈਂਬਰਾਂ ਵੱਲੋਂ, ਨਾ ਕਿਸੇ ਹੋਰ ਨੇਤਾ ਵੱਲੋਂ। ਇਹ ਪਹਿਲੀ ਵਾਰ ਸਾਨੂੰ ਮਿਲਦੀ ਪਈ, ਅੱਜ ਪਹਿਲੀ ਵਾਰ, ਪਹਿਲੀ ਵਾਰ ਮਿਲਦੀ ਪਈ।
ਪਹਿਲੀ ਵਾਰੀ ਮਿਲਦੀ ਪਈ।
ਕੋਈ ਮਰਜ਼ੀ ਕੇ ਜਾਤ ਵੇਖ ਲਵੇ, ਘਰੇ ਜਾਤ ਵੇਖ ਲਵੇ, ਕਿਸੇ ਤੋਂ ਪੁੱਛ ਲਵੇ ਵੀ ਇਹ ਕਦੇ ਆਏ ਹੋਣ ਤਾਂ ਫੀਡ ਲੈਣ ਜਾਂ ਕਿਧਰੇ ਕਿਸੇ ਨਾਂ ਲਿਖਿਆ ਹੋਵੇ। ਨਹੀਂ, ਕਦੇ ਵੀ ਨਹੀਂ ਕਿਸੇ ਲਿਖਿਆ।
ਹੁਣ ਕਿੰਨੇ ਗੱਟੇ ਪਹੁੰਚੇ ਤੁਹਾਡੇ ਪਿੰਡ ਦੇ ਵਿੱਚ?
ਹੁਣ ਲਗਭਗ ਸਾਰਿਆਂ ਨੂੰ ਹੀ ਮਿਲਦੀ ਪਈ ਏ, ਸੌ ਤੋਂ ਪਲੱਸ ਹੀ, ਸੌ ਤੋਂ ਪਲੱਸ ਹੀ ਹੈ।
ਸੌ ਪਲੱਸ।
ਹਾਂਜੀ।
ਕਿਹੜਾ ਪਿੰਡ ਹੈ?
ਪਿੰਡ ਪ੍ਰਭਾਤ ਸਿੰਘ ਵਾਲਾ ਉਤਾੜ ਹੈ।
ਪ੍ਰਭਾਤ ਸਿੰਘ ਵਾਲਾ ਉਤਾੜ। ਕੀ ਨਾਮ ਤੁਹਾਡਾ?
ਉਤਾੜ। ਸਾਡਾ ਨਾਮ ਜੋਗਿੰਦਰ ਸਿੰਘ ਹੈ।
ਆਪਦੀ ਜ਼ਮੀਨ ਵੀ ਹੈ। ਮੇਰਾ ਇਸ ਪਿੰਡ ਦੇ ਨਾਲ ਬਹੁਤ ਪਿਆਰ ਹੈ। ਹਰ ਸਾਲ ਇਸ ਪਿੰਡ ਦਾ ਨੁਕਸਾਨ ਹੋ ਜਾਂਦਾ। ਤੇਈ ਚ ਵੀ ਬੜਾ ਨੁਕਸਾਨ ਹੋਇਆ ਸੀ ਤੇ ਇਸ ਵਾਰੀ ਫੇਰ ਹੋਇਆ, ਤੇ ਤੇਈ ਚ ਵੀ ਅਸੀਂ ਸਾਰਾ ਨਾਲ ਖੜੇ ਸੀ ਆ ਕੇ ਜਿਹੜੇ ਹੜ੍ਹ ਪੀੜਤ ਪਰਿਵਾਰ ਸੀ। ਹੁਣ ਵੀ ਸਭ ਤੋਂ ਪਹਿਲੇ ਦਿਨ ਮੈਂ ਇੱਥੇ ਆਇਆ ਸੀ, ਲਾਈਟਾਂ ਦਾ ਇੰਤਜ਼ਾਮ ਕਰਕੇ, ਟੈਂਟ ਦਾ ਇੰਤਜ਼ਾਮ ਕਰਕੇ, ਹਰੇ ਚਾਰੇ ਦਾ ਇੰਤਜ਼ਾਮ ਕੀਤਾ। ਇਹਨਾਂ ਨਾਲ ਵਾਅਦਾ ਕੀਤਾ ਸੀ ਕਿ ਜਦ ਤੱਕ ਤੁਹਾਡੇ ਪੂਰੇ ਪੈਰਾਂ ਤੇ ਨਹੀਂ ਖੜੇ ਹੋ ਜਾਂਦੇ ਜਿਨ੍ਹਾਂ ਦਾ ਝੋਨਾ ਡੁੱਬਿਆ, ਮੈਂ ਨਾਲ ਰਹੂੰਗਾ। ਅੱਜ ਫੇਰ ਫੀਡ ਦੇ ਚੱਲਿਆ। ਇਹ ਵੀ ਮੇਰਾ ਵਾਅਦਾ ਹੈ, ਜਦੋਂ ਕਣਕ ਬੀਜਾਂਗੇ ਉਦੋਂ ਵੀ ਆਪਦੇ ਭਾਵੇਂ ਮੇਰੇ ਟਰੈਕਟਰ ਲੈ ਆਣ, ਮੇਰੇ ਕੋਲ ਕੋਈ ਮੇਰੀ ਨਾ ਨਹੀਂ, ਜਿੰਦ ਪ੍ਰੋਬਲਮ ਹੈ, ਸਾਰੇ ਟਰੈਕਟਰ ਇਹਨਾਂ ਨੂੰ ਦੇਵਾਂਗੇ, ਤੇਲ ਵੀ ਦੇਵਾਂਗੇ ਔਰ ਕਣਕ ਵੀ ਦੇਵਾਂਗੇ ਬੀਜ ਬੀਜਣ ਵਾਸਤੇ। ਦੱਬ ਕੇ ਪਿੰਡਾਂ ਦੇ ਨਾਲ ਖੜਾਂਗੇ।
ਹਾਂਜੀ ਸਰ, ਤੁਹਾਡੇ ਪਿੰਡ ਰਾਜਬਖਸ਼ ਕੰਬੋਜ ਜੀ ਪਹੁੰਚੇ ਆ ਫੀਡ ਲੈ ਕੇ, ਕੀ ਕਹਿਣਾ ਚਾਹੋਗੇ ਜੀ?
ਸਾਡੇ ਰਾਜ ਬਖਸ਼ ਚੇਅਰਮੈਨ ਸਾਹਿਬ ਜਲਾਲਾਬਾਦ ਤੋਂ, ਅਸੀਂ ਪਿੰਡ ਪ੍ਰਭਾਤ ਸਿੰਘ ਵਾਲਾ ਤਾੜ ਤੋਂ ਬੋਲਦੇ ਹਾਂ। ਬਹੁਤ ਇਹਨੇ ਸਾਡੀ ਮਦਦ ਕੀਤੀ ਹੈ, ਅੱਗੇ ਵੀ ਕਰਦਾ ਹੈ, ਹੁਣ ਵੀ ਕਰਦਾ ਆ, ਤਾਂ ਪਾਣੀ ਵੀ ਉਤਰ ਗਿਆ, ਮੁੜ ਵੀ ਕਰਦਾ ਪਿਆ ਸਾਡੀ ਮਦਦ।
ਹੂੰ।
ਇਹਦਾ ਧੰਨਵਾਦ ਬਹੁਤ, ਮੰਨ ਲੈ ਵੀ ਜਨਤਾ ਨੂੰ ਬਹੁਤ।
ਤੁਹਾਡੇ ਪਿੰਡ ਦੀ ਕਿੰਨੀ ਕੁ ਫਸਲ ਸੀ ਜਿਹੜੀ ਪਾਣੀ ਦੀ ਮਾਰ ਦੇ ਹੇਠ ਆਈ ਸੀਗੀ?
ਸਾਡੇ ਪਿੰਡ ਤੇ ਪੰਜ ਛੇ ਸੌ ਕਿੱਲਾ ਮੰਨ ਲੈ ਵੀ ਮਾਰ ਥੱਲੇ ਆਇਆ ਪਾਣੀ, ਤੇ ਬਹੁਤ ਮਦਦ ਕਰਦੇ ਪਏ ਨੇ, ਸਾਡੇ ਨਾਲ ਖੜੇ ਨੇ ਬਾਂਹ ਨਾਲ ਬਾਂਹ ਫੜ ਕੇ, ਤੇ ਇਹਦਾ ਧੰਨਵਾਦ।
ਹੂੰ। ਪਹਿਲਾਂ ਵੀ ਮਦਦ ਕੀਤੀ ਗਈ ਹੈ ਕੋਈ?
ਆ ਪਹਿਲਾਂ ਵੀ ਬਹੁਤ ਮਦਦ ਕੀਤੀ ਇਹਨੇ, ਬਹੁਤ ਕੀਤੀ, ਜਿੰਨੀ ਵੀ ਇਹਨੇ ਬਹੁਤ ਕੀਤੀ ਅਸੀਂ।
ਹੁਣ ਪਾਣੀ ਉਤਰ ਗਿਆ, ਕਹਿੰਦੇ ਵੀ ਹੁਣ ਤਾਂ ਟਰੈਕਟਰ।
ਆ ਪਾਣੀ ਉਤਰ ਗਿਆ, ਮੁੜ ਵੀ ਸਾਨੂੰ ਮੰਨ ਲੈ ਵੀ ਸਾਡੀ ਮਦਦ ਕੀਤੀ ਜਾਂਦਾ। ਅੱਜੇ ਵੀ ਆਂਦੇ ਪਏ ਨੇ, ਕਣਕ ਦਾ ਮੰਨ ਲਿਆ, ਬਿਜਾਈ ਬਜੂਈ ਦਾ ਸਾਰਾ ਦਿਆਂ ਦੇ ਪਏ ਨੇ।
ਹੂੰ।
ਸਾਡੇ ਬਹੁਤ ਮਤਲਬ ਮਦਦ ਕਰਦੇ ਪਏ ਨੇ।
ਆ ਸਾਡੇ ਚੇਅਰਮੈਨ ਆਏ ਨੇ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਧਰਮਪਾਲ ਸਿੰਘ, ਪ੍ਰਭਾਤ ਸਿੰਘ ਵਾਲਾ ਜੀ।
ਕਿਹੜਾ ਪਿੰਡ ਹੈ? ਅੱਜ ਤੁਹਾਡੇ ਪਿੰਡ ਚੇਅਰਮੈਨ ਸਾਹਿਬ ਪਹੁੰਚੇ ਆ ਟਰਾਲੀ ਭਰ ਕੇ, ਕਹਿੰਦੀ ਫੀਡ ਦੀ।
ਹਾਂਜੀ ਹਾਂਜੀ, ਫੀਡ ਲਿਆਂਦੀ ਨੇ ਜੀ, ਵੰਡ ਰਹੇ ਨੇ ਜੀ।
ਹਾਂ, ਪਹਿ-
ਪਹਿਲਾਂ ਪਹਿਲਾਂ ਵੀ ਇਹਦੋਂ ਪਹਿਲਾਂ ਪੱਠੇ ਵੀ ਲਿਆ ਤੇ ਵੰਡੇ ਨੇ ਜੀ।
ਹਾਂ,
ਪੰਜ ਟਰਾਲੀਆਂ ਨਾਲ ਪੱਠੇ ਵੀ ਵੰਡੇ ਨੇ ਪਹਿਲਾਂ ਇਹਦੋਂ ਪਹਿਲਾਂ।
ਅਕਸਰ ਕਹਿੰਦੇ ਆ ਕਿ ਜਦੋਂ ਪਾਣੀ ਉੱਤਰ ਜਾਂਦਾ ਉਦੋਂ ਕੋਈ ਨਹੀਂ ਖੜਦਾ, ਪਰ ਅੱਜ ਫਿਰ ਫੀਡ ਦੀ ਇਹ ਜਿਹੜੀ ਟਰਾਲੀ ਭਰ ਕੇ ਪਹੁੰਚੀ।
ਇਹ ਚੇਅਰਮੈਨ ਸਾਹਿਬ ਲੈ ਕੇ ਆਏ ਨੇ, ਅੱਜ ਫੀਡ ਵੰਡ ਰਹੇ ਨੇ। ਇਹ ਚੇਅਰਮੈਨ ਸਾਹਿਬ ਬਹੁਤ ਸੇਵਾ ਕਰਦੇ ਨੇ, ਅੱਗੇ ਵੀ ਕਰਦੇ ਰਹੇ ਨੇ।